ਬਹੁਤ ਹੀ ਸੋਹਣੀ ਕਹਾਣੀ ਹੈ ਜੋ ਕਿ ਗੁੱਝੇ ਭੇਤ ਵਿੱਚੋਂ ਲਈ ਗਈ ਹੈ, ਰੂਪ ਰਾਏ ਜੀ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਅੱਜ ਉਹ ਗੱਲਾਂ ਕਰ ਹੀ ਰਹੇ ਹਨ, ਇੰਨੇ ਨੂੰ ਬਾਹਰ ਪਿੰਡ ਵਿੱਚ ਰੌਲਾ ਪੈਂਦਾ ਸੁਣਦੇ ਹਨ ਤੇ ਸਾਰੇ ਜਾਣੇ ਬਾਹਰ ਵੱਲ ਨੂੰ ਭੱਜਦੇ ਹਨ। ਸਾਰੇ ਬਾਹਰ ਵੱਲ ਨੂੰ ਭੱਜਦੇ ਹਨ। ਬਾਹਰ ਦੇਖਦੇ ਹਨ ਕਿ ਤਾਈ ਦਾਣੇ ਭੁੰਨਣ ਵਾਲੀ ਬਿਸ਼ਨੀ ਦਾ ਪੋਤਾ ਤੇ ਜੈਲਦਾਰਾਂ ਦਾ ਪੋਤਾ ਆਪਸ ਵਿੱਚ ਲੜ ਰਹੇ ਸਨ। ਉਹਨਾਂ ਦੀ ਲੜਾਈ ਪਾਣੀ ਦੀ ਬਾਰੀ ਨੂੰ ਲੈ ਕੇ ਹੋਈ ਸੀ। ਤਾਈ ਬਿਸ਼ਨੀ ਗਾਲਾਂ ਕੱਢਦੀ ਆਪਣੇ ਪੋਤੇ ਨੂੰ ਘਰ ਵੱਲ ਨੂੰ ਲੈ ਤੁਰਦੀ ਹੈ। ਸੀਬੋ ਵੀ ਬੁੜਬੁੜ ਕਰਦੀ ਅੰਦਰ ਆ ਜਾਂਦੀ ਹੈ। ਇਹਨਾਂ ਦੀ ਲੜਾਈ ਤਾਂ ਨਿੱਤ ਦਾ ਕੰਮ ਹੋ ਗਿਆ। ਮੁੰਡੇ ਨਸ਼ੇ ਕਰਕੇ ਲੜ ਪੈਂਦੇ ਹਨ, ਬਾਅਦ ਵਿੱਚ ਬੁੜੀਆਂ ਆਪਸ ਵਿੱਚ ਲੜ ਪੈਂਦੀਆਂ ਹਨ। ਇੱਕ ਮੇਰਾ ਪੋਤਾ ਹੈ ਜੋ ਨਸ਼ੇ ਨੂੰ ਹੱਥ ਵੀ ਨਹੀਂ ਲਾਉਂਦਾ। ਆਪਣੇ ਆਪ ਨਾਲ ਗੱਲਾਂ ਕਰਦੀ ਕਮਰੇ ਅੰਦਰ ਚਲੀ ਜਾਂਦੀ ਹੈ। ਕੁਝ ਦਿਨਾਂ ਬਾਅਦ ਅਮਨ ਨੂੰ ਸਕੂਲ ਵਿੱਚ ਨੌਕਰੀ ਮਿਲ ਜਾਂਦੀ ਹੈ। ਅਮਨ ਦੇ ਸਕੂਲ ਵਿੱਚ ਆਉਣ ਜਾਣ ਨਾਲ ਅਮਨ ਦੇ ਰਹਿਣ ਸਹਿਣ ਵਿੱਚ ਕਾਫੀ ਹੱਦ ਤੱਕ ਫਰਕ ਪੈ ਗਿਆ। ਗਾਮੋ ਕਹਿੰਦੀ ਆਪਣੇ ਮੁੰਡੇ ਨਾਲ ਗੱਲ ਕਰਦੀ ਹੈ, ਸ਼ੁਕਰ ਹੈ ਤੇਰੀ ਤਾਈ ਨੇ ਇਸ ਨੂੰ ਸਕੂਲ ਵਿੱਚ ਲਵਾ ਦਿੱਤਾ, ਨਹੀਂ ਤਾਂ ਆਪਣੀ ਕੁੜੀ ਕਮਲੀ ਹੋ ਕੇ ਮਰ ਜਾਂਦੀ। ਵਿਕਾਸ ਕਹਿੰਦਾ, ਹਾਂ ਮਾਂ, ਚੰਗਾ ਹੁਣ ਸਕੂਲ ਵਿੱਚ ਬੱਚਿਆਂ ਨਾਲ ਰਚ ਮਿਚ ਜਾਂਦੀ ਹੈ ਤੇ ਆਪਣੀ ਪਿਛਲੀ ਗੁਜ਼ਰੀ ਹੋਈ ਜ਼ਿੰਦਗੀ ਨੂੰ ਕੁਝ ਹੱਦ ਤੱਕ ਤਾਂ ਭੁੱਲ ਜਾਵੇਗੀ। ਘਰੇ ਤਾਂ ਇਸ ਨੂੰ ਦਾਦੀ ਵੀ ਨਹੀਂ ਟਿਕਣ ਦਿੰਦੀ ਸੀ। ਆਂਢ ਗੁਆਂਢ ਦੇ ਤਾਨੇ ਮਿਹਣਿਆਂ ਤੋਂ ਤੰਗ ਆ ਚੁੱਕੀ ਸੀ। ਇਸੇ ਤਰ੍ਹਾਂ ਦਿਨ ਬੀਤਦੇ ਜਾਂਦੇ ਹਨ। ਅਮਨ ਆਪਣੇ ਸਕੂਲ ਵਿੱਚ ਦੇਖਦੀ ਹੈ ਕਿ ਐਸਸੀ ਤੇ ਬੀਸੀ ਜਨਰਲ ਵਿੱਚ ਕਾਫੀ ਵਿਤਕਰਾ ਹੈ। ਜਨਰਲ ਬੱਚਿਆਂ ਦੇ ਘੜੇ ਵਿੱਚੋਂ ਪਾਣੀ ਦੂਸਰੇ ਬੱਚੇ ਨਹੀਂ ਪੀ ਸਕਦੇ। ਉਹਨਾਂ ਦੀ ਪੜ੍ਹਾਈ ਵਾਲੇ ਟੇਬਲ ਵੀ ਅਲੱਗ ਹਨ। ਅਮਨ ਇਹ ਗੱਲ ਪ੍ਰਿੰਸੀਪਲ ਕੋਲ ਰੱਖਦੀ ਹੈ। ਪ੍ਰਿੰਸੀਪਲ ਕਹਿੰਦਾ, ਬੇਟਾ ਤੂੰ ਆਪਣੀ ਨੌਕਰੀ ਕਰਨੀ ਹੈ ਉਹ ਕਰ, ਪਰ ਤੂੰ ਇਹੋ ਜਿਹੇ ਪਚੜਿਆਂ ਵਿੱਚ ਨਾ ਪੈ। ਇਹ ਮਸਲਾ ਪੰਚਾਇਤ ਦਾ ਹੈ, ਆਪਾਂ ਇਸ ਵਿੱਚ ਕੁਝ ਨਹੀਂ ਕਰ ਸਕਦੇ। ਅਮਨ ਕਹਿੰਦੀ, ਪਰ ਸਰ ਸਕੂਲ ਤਾਂ ਇਹ ਸਰਕਾਰ ਦਾ ਹੈ, ਸਰਕਾਰ ਕਿਉਂ ਨਹੀਂ ਕੁਝ ਕਰਦੀ? ਪ੍ਰਿੰਸੀਪਲ ਕਹਿੰਦਾ, ਬੇਟਾ ਤੂੰ ਇੱਥੇ ਠੇਕੇ ਤੇ ਰੱਖੀ ਗਈ ਹੈ, ਜੇ ਤੂੰ ਬਾਲਾ ਤਿੰਨ ਪੰਜ ਕਰੇਂਗੀ ਤਾਂ ਤੈਨੂੰ ਮੈਂ ਨੌਕਰੀ ਤੋਂ ਕੱਢ ਦੇਣਾ। ਮੈਂ ਆਪਣੀ ਨੌਕਰੀ ਖਤਰੇ ਵਿੱਚ ਨਹੀਂ ਪਾ ਸਕਦਾ, ਨਾ ਹੀ ਮੈਂ ਪੰਚਾਇਤ ਦਾ ਸਾਹਮਣਾ ਕਰ ਸਕਦਾ ਹਾਂ। ਅਮਨ ਪ੍ਰਿੰਸੀਪਲ ਦੇ ਦਫ਼ਤਰ ਵਿੱਚੋਂ ਬਾਹਰ ਆ ਜਾਂਦੀ ਤੇ ਆਪਣੀ ਸਹੇਲੀ ਨਾਲ ਗੱਲ ਕਰਦੀ ਹੈ। ਉਹ ਵੀ ਅਮਨ ਨੂੰ ਚੁੱਪ ਰਹਿਣ ਲਈ ਕਹਿੰਦੀ ਹੈ। ਅਮਨ ਘਰੇ ਜਾ ਕੇ ਆਪਣੀ ਮਾਂ ਨਾਲ ਗੱਲ ਕਰਦੀ ਹੈ। ਉਸਦੀ ਮਾਂ ਵੀ ਇਹਨਾਂ ਪਚੜਿਆਂ ਤੋਂ ਦੂਰ ਰਹਿਣ ਲਈ ਕਹਿੰਦੀ ਹੈ। ਅਮਨ ਹਰ ਵਕਤ ਇਹਨਾਂ ਬੱਚਿਆਂ ਬਾਰੇ ਸੋਚਦੀ ਰਹਿੰਦੀ ਹੈ। ਆਪਸ ਵਿੱਚ ਬੱਚਿਆਂ ਨਾਲ ਇੰਨਾ ਵਿਤਕਰਾ ਕਿਉਂ? ਆਪਣੇ ਆਪ ਨਾਲ ਹੀ ਸਵਾਲ ਕਰਦੀ ਹੈ। ਆਪਣੇ ਆਪ ਨੂੰ ਪੁੱਛਦੀ ਹੈ, ਮੈਂ ਹੁਣ ਅੱਗੇ ਕੀ ਕਰਾਂ ਤਾਂ ਜੋ ਬੱਚਿਆਂ ਦੇ ਵਿੱਚੋਂ ਵਿਤਕਰਾ ਹਟਾ ਸਕਾਂ। ਵਿਕਾਸ ਕਹਿੰਦਾ, ਅਮਨ ਜੇ ਤੂੰ ਪੰਚਾਇਤ ਨਾਲ ਮੱਥਾ ਲਾਵੇਂਗੀ ਤਾਂ ਆਪਾਂ ਨੂੰ ਇਸ ਪਿੰਡ ਵਿੱਚੋਂ ਕੱਢ ਦੇਣਗੇ। ਤੂੰ ਕੀ ਚਾਹੁੰਦੀ ਹੈ ਕਿ ਪੂਰਾ ਟੱਬਰ ਆਪਣਾ ਉੱਜੜ ਜਾਵੇ? ਇਹ ਫੈਸਲਾ ਪੰਚਾਇਤ ਦਾ ਹੀ ਹੁੰਦਾ ਹੈ। ਤੂੰ ਪੰਚਾਇਤ ਤੇ ਹੀ ਛੱਡ ਦੇ, ਤੂੰ ਆਪਣਾ ਪੜ੍ਹਾਉਣ ਵੱਲ ਧਿਆਨ ਦੇ।
ਅਮਨ ਕਹਿੰਦੀ, ਪਰ ਜੇ ਕੋਈ ਬੋਲੂਗਾ ਤਾਂ ਹੀ ਇਹਨਾਂ ਬੱਚਿਆਂ ਦਾ ਵਿਤਕਰਾ ਘਟੇਗਾ, ਇਸ ਤਰ੍ਹਾਂ ਤਾਂ ਇਹ ਵੱਧਦਾ ਹੀ ਜਾਣਾ ਹੈ। ਗਾਮੋ ਕਹਿੰਦੀ, ਇੱਕ ਵਾਰੀ ਅਸੀਂ ਤੈਨੂੰ ਸਾਰਿਆਂ ਨੇ ਕਹਿ ਦਿੱਤਾ ਵੀ ਨਹੀਂ ਬੋਲਣਾ, ਜੇ ਤੇਰੀ ਦਾਦੀ ਨੂੰ ਪਤਾ ਲੱਗ ਗਿਆ ਤਾਂ ਤੈਨੂੰ ਘਰੇ ਹੀ ਬਿਠਾ ਦੇਊਗੀ। ਇੰਨੇ ਨੂੰ ਬਾਹਰ ਤਕਲੇ ਖੁਰਚਣੇ ਤਿੱਖੇ ਕਰਾਉਣ ਵਾਲੀ ਆਵਾਜ਼ ਦਿੰਦੀ ਹੋਈ ਗਾਮੋ ਉਸ ਨੂੰ ਭੱਜ ਕੇ ਪੈ ਜਾਂਦੀ ਹੈ। ਗਾਮੋ ਕਹਿੰਦੀ, ਤੁਹਾਨੂੰ ਇੱਕ ਵਾਰੀ ਕਹਿ ਦਿੱਤਾ ਸਾਡੇ ਦਰਵਾਜ਼ੇ ਮੂਹਰੇ ਨਹੀਂ ਖੜਨਾ, ਫਿਰ ਤੁਸੀਂ ਰੋਜ਼ ਆ ਕੇ ਕਿਉਂ ਖੜ ਜਾਂਦੀਆਂ? ਗਾਮੋ ਉਸ ਨੂੰ ਬੋਲਦੀ ਬੋਲਦੀ ਆਪੇ ਤੋਂ ਬਾਹਰ ਹੋ ਜਾਂਦੀ ਹੈ ਅਤੇ ਬੇਹੋਸ਼ ਹੋ ਕੇ ਡਿੱਗ ਪੈਂਦੀ ਹੈ। ਵਿਕਾਸ ਕਹਿੰਦਾ, ਆਹ ਪਤਾ ਨਹੀਂ ਕੀ ਨਵੀਂ ਮੁਸੀਬਤ ਆ ਗਈ ਮਾਂ ਨੂੰ, ਇਹਨਾਂ ਲੋਕਾਂ ਤੋਂ ਪਤਾ ਨਹੀਂ ਕੀ ਖਿੱਝ ਹੈ, ਮੈਨੂੰ ਦੱਸਦੀ ਵੀ ਨਹੀਂ ਹੈ। ਇਹਨਾਂ ਨੂੰ ਦੇਖਦਿਆਂ ਸਾਰ ਹੀ ਬੇਹੋਸ਼ ਹੋ ਜਾਂਦੀ ਹੈ, ਆਪਣਾ ਆਪ ਖੋ ਬੈਠਦੀ ਹੈ। ਅਮਨ, ਵੀਰੇ ਤੂੰ ਡਾਕਟਰ ਨੂੰ ਫੋਨ ਕਰ ਦੇ, ਮੰਮੀ ਦਾ ਪਿੰਡਾ ਠੰਡਾ ਹੋ ਗਿਆ, ਕਿਤੇ ਹਸਪਤਾਲ ਹੀ ਨਾ ਲਿਜਾਣਾ ਪਵੇ। ਵਿਕਾਸ, ਡਾਕਟਰ ਦਾ ਪਤਾ ਨਹੀਂ ਛੇਤੀ ਆਵੇ ਜਾਂ ਨਾ ਆਵੇ, ਮੈਂ ਵੀਰੇ ਜੋਧੇ ਨੂੰ ਬੁਲਾਉਂਦਾ ਹਾਂ, ਅਸੀਂ ਗੱਡੀ ਤੇ ਪਾ ਕੇ ਲੈ ਜਾਵਾਂਗੇ। ਵਿਕਾਸ ਆਪਣੀ ਤਾਈ ਦੇ ਘਰੇ ਜਾ ਕੇ ਜੋਧੇ ਨੂੰ ਆਵਾਜ਼ ਮਾਰਦਾ ਹੈ। ਜੋਧਾ ਕਹਿੰਦਾ, ਹਾਂ ਵਿਕਾਸ, ਕੀ ਹੋ ਗਿਆ, ਤੂੰ ਇੰਨੀ ਉੱਚੀ ਉੱਚੀ ਆਵਾਜ਼ਾਂ ਕਿਉਂ ਮਾਰ ਰਿਹਾ ਹੈ? ਵਿਕਾਸ ਕਹਿੰਦਾ, ਵੀਰੇ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ। ਵਿਕਾਸ ਦੀ ਤਾਈ, ਮੈਂ ਤਾਂ ਪਹਿਲਾਂ ਹੀ ਸਮਝ ਗਈ ਸੀ, ਬਾਹਰ ਗੱਡੀਆਂ ਵਾਲੀ ਜੋ ਫਿਰਦੀ ਸੀ। ਵਿਕਾਸ ਕਹਿੰਦਾ, ਤਾਈ ਮੰਮੀ ਨੂੰ ਇਹਨਾਂ ਲੋਕਾਂ ਤੋਂ ਇੰਨੀ ਨਫ਼ਰਤ ਕਿਉਂ ਹੈ? ਤੁਸੀਂ ਲੋਕ ਸਾਨੂੰ ਦੱਸਦੇ ਕਿਉਂ ਨਹੀਂ? ਇਹੋ ਜਿਹਾ ਅਤੀਤ ਵਿੱਚ ਕੀ ਹੋਇਆ ਸੀ? ਜੇ ਸਾਨੂੰ ਪਤਾ ਲੱਗ ਜਾਵੇ ਸ਼ਾਇਦ ਅਸੀਂ ਇਸ ਦਾ ਹੱਲ ਕੱਢ ਦਈਏ। ਵਿਕਾਸ ਦੇ ਘਰ ਦਾ ਦਰਵਾਜ਼ਾ ਖੜਕਦਾ ਹੈ। ਵਿਕਾਸ ਕਹਿੰਦਾ, ਜੋਧੇ ਨੂੰ ਕਹਿੰਦਾ, ਪਤਾ ਨਹੀਂ ਵੀਰੇ ਹੁਣ ਨਵੀਂ ਮੁਸੀਬਤ ਹੋਰ ਕੀ ਆ ਗਈ, ਮੁਸੀਬਤਾਂ ਤਾਂ ਮੇਰਾ ਖਹਿੜਾ ਹੀ ਨਹੀਂ ਛੱਡਦੀਆਂ, ਹੁਣ ਕੌਣ ਆ ਗਿਆ? ਵਿਕਾਸ ਤੇ ਜੋਧਾ ਵਿਕਾਸ ਦੇ ਘਰ ਵੱਲ ਨੂੰ ਭੱਜਦੇ ਹਨ। ਬਾਹਰ ਪਿੰਡ ਦੀ ਪੰਚਾਇਤ ਨੂੰ ਖੜੀ ਦੇਖ ਕੇ ਜੋਧਾ ਕਹਿੰਦਾ, ਵਿਕਾਸ ਇਹ ਤੇਰੇ ਘਰ ਦੇ ਬਾਹਰ ਮੂਹਰੇ ਕੀ ਕਰਦੀ ਪੂਰੀ ਪੰਚਾਇਤ, ਕੀ ਗੱਲ ਹੋ ਗਈ, ਕਿਤੇ ਕੋਈ ਹੋਰ ਭਾਣਾ ਤਾਂ ਨਹੀਂ ਵਰਤ ਗਿਆ? ਵਿਕਾਸ ਕਹਿੰਦਾ, ਵੀਰੇ ਮੈਨੂੰ ਤਾਂ ਪਤਾ ਨਹੀਂ, ਮੈਂ ਤੈਨੂੰ ਬੁਲਾਉਣ ਗਿਆ ਸੀ, ਹੋਰ ਨਾ ਕਿਤੇ ਮਾਂ ਨੂੰ ਕੁਝ ਹੋ ਗਿਆ ਹੋਵੇ ਤੁਹਾਡੇ ਘਰ ਵੱਲ ਜਾਂਦੇ ਜਾਂਦੇ। ਜੋਧਾ ਕਹਿੰਦਾ, ਕੋਈ ਨਾ ਤੂੰ ਘਬਰਾ ਨਾ, ਬਾਪੂ ਘਰੇ ਹੀ ਹੈ, ਜੇ ਕੁਝ ਵਾਲੀ ਗੱਲ ਹੁੰਦੀ ਤਾਂ ਆਪਾਂ ਬਾਪੂ ਨੂੰ ਬੁਲਾ ਲਵਾਂਗੇ। ਪੰਚਾਇਤ ਕੋਲ ਜਾਂਦੇ ਹਨ, ਮਾਣ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਨ। ਸਰਪੰਚ ਨੂੰ ਵਿਕਾਸ ਪੁੱਛਦਾ ਹੈ। ਵਿਕਾਸ ਕਹਿੰਦਾ, ਸਰਪੰਚ ਸਾਹਿਬ ਸਰਪੰਚ ਸਾਹਿਬ ਵਿਕਾਸ ਦੀ ਗੱਲ ਵਿੱਚ ਹੀ ਕੱਟ ਦਿੰਦਾ ਹੈ ਤੇ ਬੋਲਦਾ ਹੈ। ਸਰਪੰਚ ਕਹਿੰਦਾ, ਤੁਹਾਡੀ ਕੁੜੀ ਨੇ ਕੀ ਲੱਛਣ ਫੜਿਆ ਹੈ, ਪੰਚਾਇਤ ਦੇ ਵਿਰੁੱਧ ਜਾ ਰਹੀ ਹੈ, ਜੋ ਪੰਚਾਇਤ ਦਾ ਫੈਸਲਾ ਸਾਲਾਂ ਬੱਧੀ ਤੁਰਿਆ ਆ ਰਿਹਾ ਹੈ ਉਸ ਨੂੰ ਬਦਲਣ ਬਦਲਣ ਦੀ ਕੋਸ਼ਿਸ਼ ਕਰ ਰਹੀ ਹੈ। ਜੋਧਾ ਕਹਿੰਦਾ, ਪਰ ਸਰਪੰਚ ਤਾਇਆ, ਹੋਇਆ ਕੀ ਹੈ? ਅਸੀਂ ਤਾਂ ਅਮਨ ਨੂੰ ਕਹਿ ਦਿੱਤਾ ਸੀ ਚੁੱਪ ਕਰ ਜਾਵੇ, ਉਹ ਤਾਂ ਹੁਣ ਬੋਲੀ ਵੀ ਨਹੀਂ। ਸਰਪੰਚ ਕਹਿੰਦਾ, ਉਹ ਬੱਚਿਆਂ ਨੂੰ ਇੱਕ ਦੂਜੇ ਨਾਲ ਲੜਾ ਰਹੀ ਹੈ, ਬੱਚਿਆਂ ਨੂੰ ਇੱਕ ਦੂਜੇ ਦੇ ਵਿਰੁੱਧ ਕਰ ਰਹੀ ਹੈ, ਐਸ ਸੀ ਬੀ ਸੀ ਬੱਚਿਆਂ ਨੂੰ ਜਨਰਲ ਬੱਚਿਆਂ ਦੇ ਵਿਰੁੱਧ ਕਰ ਰਹੀ ਹੈ। ਇਹਨਾਂ ਨੂੰ ਪੰਚਾਇਤ ਵਿੱਚ ਇੱਕ ਹੋਰ ਬੰਦਾ ਬੋਲਦਾ ਹੈ। ਪੰਚ ਕਹਿੰਦਾ, ਤੁਹਾਡੀ ਕੁੜੀ ਉਹਨਾਂ ਲੋਕਾਂ ਨੂੰ ਸਾਡੇ ਸਿਰ ਤੇ ਬਿਠਾਉਣ ਲਈ ਗੱਲ ਕਹਿ ਰਹੀ ਹੈ। ਵਿਕਾਸ ਕਹਿੰਦਾ, ਪਰ ਤਾਇਆ, ਉਹ ਵੀ ਤਾਂ ਇਨਸਾਨ ਹਨ। ਜਦੋਂ ਅਸੀਂ ਪੜ੍ਹਦੇ ਸੀ ਉਦੋਂ ਤਾਂ ਇਹ ਵਿਤਕਰਾ ਚੱਲਾ ਰਹਾ ਚੱਲਦਾ ਆ ਰਿਹਾ, ਕਿਸੇ ਨੇ ਤਾਂ ਬੋਲਣਾ ਹੀ ਹੈ ਨਾ। ਅਮਨ ਕਹਿੰਦਾ, ਵੀਰੇ ਜਲਦੀ ਆ ਜਾਓ, ਮੰਮੀ ਦਾ ਸਰੀਰ ਠੰਡਾ ਪੈ ਗਿਆ। ਅਮਨ ਗਾਮੋ ਕੋਲ ਬੈਠੀ ਹੋਈ ਰੋਣ ਲੱਗ ਜਾਂਦੀ ਹੈ। ਇੰਨੇ ਨੂੰ ਵਿਕਾਸ ਪੰਚਾਇਤ ਨੂੰ ਛੱਡ ਕੇ ਆਪਣੀ ਮਾਂ ਕੋਲ ਭੱਜਿਆ ਆਉਂਦਾ ਹੈ। ਜੋਧਾ ਕਹਿੰਦਾ, ਤਾਇਆ, ਅਸੀਂ ਬਾਅਦ ਵਿੱਚ ਗੱਲ ਕਰਦੇ ਹਾਂ, ਅਜੇ ਅਸੀਂ ਚਾਚੀ ਨੂੰ ਹਸਪੀਟਲ ਲੈ ਕੇ ਜਾਣਾ। ਕੋਈ ਨਾ, ਆਰਾਮ ਨਾਲ ਬੈਠ ਕੇ ਬਾਪੂ ਕੋਲ ਬਿਠਾ ਕੇ ਪੂਰੀ ਗੱਲ ਕਰਾਂਗੇ। ਅਮਨ ਨੂੰ ਵੀ ਅਸੀਂ ਸਮਝਾ ਦੇਵਾਂਗੇ। ਜਿਸ ਤਰ੍ਹਾਂ ਪੰਚਾਇਤ ਕਹੇਗੀ ਉਸੇ ਤਰ੍ਹਾਂ ਹੀ ਕਰਾਂਗੇ। ਹੁਣ ਸਾਨੂੰ ਜਲਦੀ ਹੈ, ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ। ਪੰਚਾਇਤ ਨਾਲ ਗੱਲ ਕਰਕੇ ਜੋਧਾ ਵੀ ਵਿਕਾਸ ਪਿੱਛੇ ਹੀ ਆ ਜਾਂਦਾ ਹੈ। ਇੰਨੇ ਨੂੰ ਗੁਰਦੁਆਰਾ ਵਿੱਚ ਬਾਬਾ ਜੀ ਰਹਿਰਾਸ ਦਾ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਨ। ਪੰਚਾਇਤ ਨੂੰ ਬਾਹਰ ਵਿੱਚ ਖੜੀ ਦੇਖ ਕੇ ਜੋਧੇ ਦੀ ਮਾਂ ਅਤੇ ਵਿਕਾਸ ਦੀ ਤਾਈ ਵੀ ਵਿਕਾਸ ਦੇ ਘਰ ਵੱਲ ਨੂੰ ਆ ਜਾਂਦੇ ਹਨ। ਵਿਕਾਸ ਆਪਣੀ ਮਾਂ ਨੂੰ ਗੋਦੀ ਵਿੱਚ ਚੁੱਕ ਕੇ ਗੱਡੀ ਵਿੱਚ ਪਾਉਂਦਾ ਹੈ। ਅਮਨ ਹਸਪੀਟਲ ਨਾਲ ਜਾਣ ਦੀ ਜਿੱਦ ਕਰਦੀ ਹੈ। ਜੋਧਾ ਉਸ ਨੂੰ ਰੋਕ ਦਿੰਦਾ ਹੈ। ਅਮਨ ਆਪਣੀ ਤਾਈ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈ। ਅਮਨ ਕਹਿੰਦੀ, ਤਾਈ, ਮੇਰੀ ਮਾਂ ਨੂੰ ਕੁਝ ਨਹੀਂ ਹੋਵੇਗਾ। ਅਮਨ ਦੀ ਤਾਈ ਕਹਿੰਦੀ, ਨਾ ਪੁੱਤ, ਰੋ ਨਾ, ਰਹਿਰਾਸ ਦਾ ਵੇਲਾ ਹੈ, ਇਸ ਵੇਲੇ ਕੋਈ ਮਾੜੀ ਗੱਲ ਨਹੀਂ ਬੋਲੀਦੀ। ਕੋਈ ਨਾ, ਤੇਰੇ ਭਰਾ ਗਏ ਨੇ, ਤੇਰੀ ਮਾਂ ਠੀਕ ਹੋ ਜਾਵੇਗੀ। ਅਮਨ ਦੀ ਤਾਈ ਆਸੇ-ਪਾਸੇ ਵੇਖਦੀ ਹੈ, ਅਮਨ ਨੂੰ ਪੁੱਛਦੀ ਹੈ। ਅਮਨ ਦੀ ਤਾਈ ਕਹਿੰਦੀ, ਅਮਨ, ਬੇਬੇ ਕਿੱਥੇ ਗਈ ਹੈ? ਉਸ ਨੂੰ ਪਤਾ ਨਹੀਂ ਤੇਰੀ ਮਾਂ ਨੂੰ ਹਸਪਤਾਲ ਲੈ ਕੇ ਗਏ ਹਨ। ਅਮਨ ਕਹਿੰਦੀ, ਤਾਈ, ਬੇਬੇ ਤਾਂ ਕੋਠੇ ਉੱਪਰ ਸੁੱਤੀ ਪਈ ਹੈ, ਤੈਨੂੰ ਤਾਂ ਪਤਾ ਬੇਬੇ ਗੋਲੀਆਂ ਖਾਂਦੀ ਹੈ। ਬਾਹਰ ਮੁੰਡੇ ਲੜ ਪਏ ਸੀ ਤਾਂ ਬੇਬੇ ਦਾ ਬਲੱਡ ਪ੍ਰੈਸ਼ਰ ਘਟ ਗਿਆ ਸੀ, ਤਾਂ ਬੇਬੇ ਉਸ ਲਈ ਆਰਾਮ ਕਰਨ ਲਈ ਨੀਂਦ ਵਾਲੀ ਗੋਲੀ ਖਾ ਲੈਂਦੀ ਹੈ। ਅਸੀਂ ਬੇਬੇ ਨੂੰ ਬਹੁਤ ਸਮਝਾਉਂਦੇ ਹਾਂ, ਬੇਬੇ ਨੀਂਦ ਵਾਲੀ ਗੋਲੀ ਨਾ ਖਾਇਆ ਕਰ, ਤੈਨੂੰ ਡਾਕਟਰ ਤੋਂ ਬਲੱਡ ਪ੍ਰੈਸ਼ਰ ਵਾਲੀ ਦਵਾਈ ਦਵਾ ਦਿੰਦੇ ਹਾਂ, ਪਰ ਬੇਬੇ ਮੰਨਣ ਵਾਲੀ ਕਿੱਥੇ ਹੈ। ਅਮਨ ਦੀ ਤਾਈ ਕਹਿੰਦੀ, ਹਾਂ ਮੈਨੂੰ ਪਤਾ ਹੈ ਬੇਬੇ ਦਾ, ਤੂੰ ਹੁਣ ਰਸੋਈ ਵਿੱਚ ਰੋਟੀ ਟੁੱਕ ਕਰ ਲੈ, ਤੇਰੀ ਮਾਂ ਨੂੰ ਲੈ ਕੇ ਆ ਜਾਣਗੇ, ਬਸ ਉਸ ਦਾ ਵੀ ਬਲੱਡ ਪ੍ਰੈਸ਼ਰ ਘਟਿਆ ਹੋਊ ਜਾਂ ਵਧਿਆ ਹੋਊ, ਕੋਈ ਨਾ ਫਿਕਰ ਨਾ ਕਰ। ਜੇ ਬੇਬੇ ਉੱਠ ਖੜੀ ਤਾਂ ਤੈਨੂੰ ਆਵਾਜ਼ ਮਾਰ ਲਈ, ਤੈਨੂੰ ਤਾਂ ਪਤਾ ਹੈ ਤੈਨੂੰ ਬੇਬੇ ਨੇ ਮੱਥੇ ਨਹੀਂ ਲਾਉਣਾ ਚਾਹੁੰਦੀ, ਮੈਂ ਆਪਣੇ ਆਪ ਬੇਬੇ ਨੂੰ ਰੋਟੀ ਦੇ ਦੇਵਾਂਗੀ। ਅਮਨ ਕਹਿੰਦੀ ਫਿਕਰ ਕਰਦੀ ਹੋਈ, ਤਾਈ, ਮੰਮੀ ਵਾਪਸ ਘਰ ਆ ਜਾਵੇਗੀ ਨਾ, ਠੀਕ ਠਾਕ ਹੈ? ਤਾਈ ਕਹਿੰਦੀ, ਹਾਂ ਪੁੱਤ, ਤੂੰ ਫਿਕਰ ਨਾ ਕਰ, ਮੈਂ ਤੇਰੇ ਤਾਈ ਨੂੰ ਵੀ ਪਿੱਛੇ ਭੇਜਦੀ ਹਾਂ, ਨੇੜੇ ਹੀ ਹਸਪਤਾਲ ਹੈ ਆਪਣੇ ਪਿੰਡ ਦੇ ਜੂਹ ਤੇ। ਅਮਨ ਦੀ ਤਾਈ ਆਪਣੇ ਘਰ ਵੱਲ ਨੂੰ ਚਲੀ ਜਾਂਦੀ ਹੈ। ਅਮਨ ਰਸੋਈ ਵਿੱਚ ਲੱਗ ਜਾਂਦੀ ਹੈ। ਅਮਨ ਦੇ ਘਰ ਦਾ ਫੋਨ ਵੱਜਦਾ ਹੈ। ਅਮਨ ਫੋਨ ਚੱਕਦੀ ਹੈ, ਅੱਗੋਂ ਕੋਈ ਆਵਾਜ਼ ਨਹੀਂ ਆਉਂਦੀ। ਫੋਨ ਰੱਖ ਦਿੰਦੀ ਹੈ। ਦੁਬਾਰਾ ਫਿਰ ਫੋਨ ਦੀ ਰਿੰਗ ਵੱਜਦੀ ਹੈ। ਅਮਨ ਚੁੱਕਦੀ ਹੈ ਤਾਂ ਅੱਗੋਂ ਭਾਰੀ ਆਵਾਜ਼ ਆਉਂਦੀ ਹੈ, ਅਣਜਾਣ ਆਵਾਜ਼ ਅਮਨ ਤੋਂ, ਕਿਵੇਂ ਹੈ? ਤੈਨੂੰ ਮੈਂ ਅੱਜ ਵੇਖਿਆ ਸੀ, ਤੂੰ ਤਾਂ ਕੀਤੀ ਲੰਬੀ ਲੰਜੀ ਐ। ਅਮਨ ਕਹਿੰਦੀ, ਕੌਣ ਹੈ? ਅਮਨਦੀਪ ਦੀ ਆਵਾਜ਼ ਲੜਖੜਾਉਂਦੀ ਹੈ। ਅਮਨਦੀਪ। ਪਿੱਛੋਂ ਆਵਾਜ਼ ਵੱਜਦੀ ਹੈ। ਅਮਨ ਹੱਥੋਂ ਫੋਨ ਛੁੱਟ ਜਾਂਦਾ ਹੈ। ਅਮਨ ਬਹੁਤ ਜ਼ਿਆਦਾ ਡਰ ਜਾਂਦੀ ਹੈ। ਆਪਣੀ ਦਾਦੀ ਨੂੰ ਉਠਾਉਣ ਲਈ ਜਾਂਦੀ ਹੈ। ਇਸ ਵਕਤ ਘਰ ਵਿੱਚ ਉਸ ਦੀ ਦਾਦੀ ਤੋਂ ਸਿਵਾ ਆਪਣੀ ਰੱਖਿਆ ਲਈ ਹੋਰ ਕੋਈ ਨਹੀਂ ਦਿਸ ਰਿਹਾ ਸੀ। ਅਮਨ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹਦੀ ਦਾਦੀ ਉਸ ਨੂੰ ਗਾਲਾਂ ਕੱਢੂ, ਪਰ ਅਮਨ ਦੇ ਮਨ ਵਿੱਚ ਸੀ, ਜੇ ਤਾਈ ਨੂੰ ਬੁਲਾਉਣ ਗਈ, ਪਤਾ ਨਹੀਂ ਕੋਈ ਫੋਨ ਵਿੱਚੋਂ ਨਿਕਲ ਕੇ ਕਿਤੇ ਬਾਹਰ ਹੀ ਨਾ ਆ ਜਾਵੇ। ਅਮਨ ਕਹਿੰਦੀ, ਬੇਬੇ ਜਲਦੀ ਉੱਠ ਖੜ, ਪਤਾ ਨਹੀਂ ਕਿਸ ਦਾ ਫੋਨ ਬਾਰ-ਬਾਰ ਆ ਰਿਹਾ, ਮੈਨੂੰ ਡਰ ਲੱਗ ਰਿਹਾ ਹੈ। ਸਿੱਬੋ ਕਹਿੰਦੀ, ਨੀ ਕੀ ਲੋੜਾ ਮਾਰ ਗਿਆ, ਤੂੰ ਮੈਨੂੰ ਸੁੱਤੀ ਪਈ ਨੂੰ ਕਿਉਂ ਜਗਾ ਰਹੀ ਐ? ਤੈਨੂੰ ਨਹੀਂ ਪਤਾ ਮੈਂ ਨੀਂਦ ਵਾਲੀ ਗੋਲੀ ਖਾ ਕੇ ਸੁੱਤੀ ਸੀ। ਤੇਰੀ ਮਾਂ ਕਿੱਥੇ ਮਰ ਗਈ? ਉਹਨੂੰ ਨਹੀਂ ਪਤਾ ਲੱਗਾ ਕਿ ਮੈਨੂੰ ਤੇਰੀ ਸ਼ਕਲ ਵੀ ਚੰਗੀ ਨਹੀਂ ਲੱਗਦੀ। ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਕਹਾਣੀ ਹੈ, ਇੱਕ ਪਰਿਵਾਰਕ ਕਹਾਣੀ ਹੈ ਜੋ ਕਿ ਰੂਪ ਰਾਏ ਜੀ ਵੱਲੋਂ ਲਿਖੀ ਗਈ ਹੈ।